ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਵਧੀਆ ਟੌਪਿਕ ਆ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰ ਲੋਕਾਂ ਤੱਕ ਵੀ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ, ਇੱਕ ਬੜਾ ਸੀਰੀਅਸ ਮੁੱਦਾ ਹੈ ਅੱਜ ਦਾ ਜੋ ਟੌਪਿਕ ਆ ਹਨਾ, ਥੋੜਾ ਅਲੱਗ ਜਿਹਾ ਵਾ ਹਨਾ ਆਪਣੀਆਂ ਬਾਕੀ ਵੀਡੀਓਜ਼ ਨਾਲੋਂ। ਅੱਜ ਆਪਾਂ ਗੱਲ ਕਰਾਂਗੇ ਜੀ ਪੇਰੈਂਟਸ ਤੇ ਉਹਨਾਂ ਦੇ ਬੱਚਿਆਂ ਬਾਰੇ, ਜਿਹੜੇ ਬੱਚੇ ਸਕੂਲਾਂ 'ਚ ਪੜ੍ਹਦੇ ਨੇ ਹਨਾ, ਛੋਟੀਆਂ ਕਲਾਸਾਂ ਦੇ ਵਿੱਚ ਹਨਾ। ਇਹ ਪੇਰੈਂਟਸ ਲਈ ਇਹ ਵੀਡੀਓ ਹੈਗੀ ਹੈ ਖਾਸ ਕਰਕੇ ਵੀ ਆਪਣੇ ਬੱਚਿਆਂ ਨਾਲ ਇਹ ਚੀਜ਼ਾਂ ਜ਼ਰੂਰ ਕਰਿਆ ਕਰੋ ਹਨਾ, ਜਿਨ੍ਹਾਂ ਦੇ ਬੱਚੇ ਛੋਟੀਆਂ ਕਲਾਸਾਂ 'ਚ ਪੜ੍ਹਦੇ ਨੇ, ਠੀਕ ਹੈ ਜੀ, ਖਾਸ ਕਰਕੇ। ਸੋ ਪਹਿਲੇ ਨੰਬਰ ਤੇ ਮੈਂ ਗੱਲ ਕਰੂੰਗਾ ਜੀ, ਜਦੋਂ ਤੁਹਾਡਾ ਬੱਚਾ ਸਕੂਲੋਂ ਪੜ੍ਹ ਕੇ ਆਉਂਦਾ, ਜਦੋਂ ਤੁਹਾਨੂੰ ਟਾਈਮ ਮਿਲਦਾ ਹੈ ਹਨਾ, ਸ਼ਾਮ ਨੂੰ ਜਾਂ ਰਾਤ ਨੂੰ ਹਨਾ, ਤਾਂ ਆਪਣੇ ਬੱਚੇ ਨਾਲ ਡਿਸਕਸ ਜ਼ਰੂਰ ਕਰਿਆ ਕਰੋ ਵੀ ਸਕੂਲ ਵਿੱਚ ਕੀ ਪੜ੍ਹਾਇਆ ਗਿਆ, ਕੀ ਕਰਾਇਆ ਗਿਆ ਅੱਜ ਹਨਾ। ਤੇ ਉਹਨਾਂ ਦੇ ਟੀਚਰਸ ਬਾਰੇ ਪੁੱਛਿਆ ਕਰੋ, ਉਹਨਾਂ ਦੀ ਨੇਚਰ ਕਿੱਦਾਂ ਹੈ, ਉਹ ਤੁਹਾਡੇ ਨਾਲ ਕਿੱਦਾਂ ਦਾ ਉਹ ਬਿਹੇਵ ਕਰਦੀਆਂ ਨੇ, ਚੰਗਾ ਜਾਂ ਮਾੜਾ ਜੋ ਵੀ ਹੈ ਨਾ। ਇਹ ਸਾਰੀਆਂ ਚੀਜ਼ਾਂ ਕਰਨੀਆਂ ਬਹੁਤ ਜ਼ਰੂਰੀ ਨੇ ਆਪਣੇ ਬੱਚੇ ਲਈ, ਚਾਹੇ ਉਹ ਫਸਟ ਸਟੈਂਡਰਡ 'ਚ ਪੜ੍ਹਦਾ, ਚਾਹੇ ਉਹ 10th ਵਿੱਚ ਪੜ੍ਹਦਾ, ਸਕੂਲੀ ਬੱਚਿਆਂ ਲਈ ਖਾਸ ਕਰਕੇ, ਠੀਕ ਹੈ ਜੀ, ਪਹਿਲੇ ਨੰਬਰ ਤੇ। ਦੂਜੇ ਨੰਬਰ ਤੇ ਕੋਸ਼ਿਸ਼ ਕਰੋ ਕਿ ਅੱਜ ਦੇ ਸਮੇਂ 'ਚ ਮੋਬਾਈਲ ਬਹੁਤ ਜ਼ਿਆਦਾ ਯੂਜ਼ ਹੋ ਰਿਹਾ ਬੱਚਿਆਂ ਦੇ ਹੱਥ 'ਚ ਵੀ, ਠੀਕ ਹੈ ਜੀ। ਬਹੁਤ ਦੇਖਣ ਨੂੰ ਮਿਲ ਰਿਹਾ ਕਿ ਛੋਟੇ ਤੋਂ ਛੋਟੇ ਬੱਚਿਆਂ ਦੇ ਹੱਥ 'ਚ ਵੀ ਮੋਬਾਈਲ ਆ ਹਨਾ। ਚਲੋ ਮੋਬਾਈਲ ਤੇ ਠੀਕ ਆ, ਸਟੱਡੀ ਵੀ ਕਈ ਕਰਦੇ ਆ ਬੱਚੇ, ਬਟ ਮੋਬਾਈਲ ਦੇ ਉੱਤੇ ਸਾਰਾ ਕੁਝ ਆ। ਸੋ ਇਹ ਚੀਜ਼ ਨੂੰ ਥੋੜਾ ਧਿਆਨ 'ਚ ਰੱਖ ਕੇ ਮੈਂ ਕੀ ਕਹਿਣਾ ਚਾਹੁੰਦਾ, ਤੁਸੀਂ ਹਨਾ ਸਮਝ ਸਕਦੇ ਹੋ ਵੀ ਬੱਚਿਆਂ ਨੂੰ ਥੋੜਾ ਜਿਹਾ ਅਵੋਇਡ ਰੱਖੋ ਹਨਾ, ਮੋਬਾਈਲ ਤੋਂ ਵੀ ਥੋੜਾ ਦੂਰ ਰੱਖੋ ਨਾ, ਵੀ ਮੋਬਾਈਲ ਜ਼ਿਆਦਾ ਨਾ ਯੂਜ਼ ਕਰਨਾ ਨਾ। ਜੇ ਕਰਦੇ ਵੀ ਆ ਤਾਂ ਤੁਹਾਡੀ ਨਿਗਰਾਨੀ ਵਿੱਚ ਹੋਣਾ ਚਾਹੀਦਾ ਵੀ ਬੱਚਾ ਕੀ ਦੇਖ ਰਿਹਾ ਮੋਬਾਈਲ ਤੇ, ਠੀਕ ਹੈ ਜੀ। ਨੰਬਰ 3 ਤੇ ਆਪਾਂ ਗੱਲ ਕਰਾਂਗੇ ਜੀ, ਆਪਣੇ ਬੱਚੇ ਨਾਲ ਸਕੂਲ ਤੋਂ ਬਾਅਦ ਜਦੋਂ ਆਉਂਦਾ ਉਹ ਹਨਾ, ਤਾਂ ਉਹਨਾਂ ਕਿਸੇ ਨਾ ਕਿਸੇ ਚੀਜ਼ ਬਾਰੇ ਕਾਉਂਸਲਿੰਗ ਜ਼ਰੂਰ ਕਰਿਆ ਕਰੋ, ਘੱਟੋ ਘੱਟ ਅੱਧੇ ਘੰਟੇ ਦੀ ਹਨਾ ਕਾਉਂਸਲਿੰਗ, ਚਾਹੇ ਉਹ ਕੋਈ ਸਪੋਰਟਸ ਨੂੰ ਲੈ ਕੇ ਕਰ ਲਓ, ਕਿਸੇ ਸਕਿੱਲ ਨੂੰ ਲੈ ਕੇ ਕਰ ਲਓ, ਜਾਂ ਕੋਈ ਜਨਰਲ ਨੌਲੇਜ ਨੂੰ ਲੈ ਕੇ ਕਰ ਲਓ ਹਨਾ। ਕੋਈ ਵੀ ਵਧੀਆ ਟੌਪਿਕ ਲੈ ਲਓ ਜਿਹਨਾਂ ਨਾਲ ਆਪਣੇ ਬੱਚੇ ਨਾਲ ਤੁਸੀਂ ਕਾਉਂਸਲਿੰਗ ਕਰੋ, ਜਾਂ ਫਿਰ ਬੱਚੇ ਨੂੰ ਪੁੱਛ ਲਓ ਵੀ ਤੇਰਾ ਸ਼ੌਂਕ ਕੀ ਆ ਬੇਟਾ ਹਨਾ, ਬੇਟੀ ਤੇਰਾ ਸ਼ੌਂਕ ਕੀ ਹੈ, ਜਾਂ ਬੇਟਾ ਹਨਾ, ਜਾਂ ਤੇਰਾ ਸ਼ੌਂਕ ਕੀ ਆ ਹਨਾ, ਤੇ ਤੈਨੂੰ ਕੀ ਚੰਗਾ ਲੱਗਦਾ, ਉਹਦੇ ਬਾਰੇ ਕਾਉਂਸਲਿੰਗ ਕਰ ਲਓ, ਉਹਨੂੰ ਚੰਗੀਆਂ ਤੇ ਮਾੜੀਆਂ ਚੀਜ਼ਾਂ ਬਾਰੇ ਦੱਸੋ। ਸੋ ਦੋਸਤੋ, ਇਹ ਤਿੰਨ ਚੀਜ਼ਾਂ ਆਪਣੇ ਬੱਚੇ ਨਾਲ ਜ਼ਰੂਰ ਕਰਿਆ ਕਰੋ ਜਿਨ੍ਹਾਂ ਦੇ ਬੱਚੇ ਸਕੂਲਾਂ 'ਚ ਪੜ੍ਹਦੇ ਆ, ਛੋਟੇ ਜਾਂ ਕਲਾਸਾਂ ਦੇ ਵਿੱਚ ਨੇ ਹਨਾ, ਤੇ ਇਹ ਬਹੁਤ ਜ਼ਰੂਰੀ ਆ ਪੇਰੈਂਟਸ ਲਈ। ਅੱਜ ਕੱਲ੍ਹ ਦਾ ਇੰਨਾ ਜਾਣੀ ਕਿ ਬਿਜ਼ੀ ਸ਼ੈਡਿਊਲ ਹੋ ਚੁੱਕਿਆ ਕਿ ਪੇਰੈਂਟਸ ਟਾਈਮ ਨਹੀਂ ਦੇ ਪਾ ਰਹੇ ਆਪਣੇ ਬੱਚਿਆਂ ਨੂੰ ਹਨਾ, ਤਾਂ ਕਰਕੇ ਬੱਚੇ ਮੋਬਾਈਲ ਤੇ ਮੋਬਾਈਲ ਤੇ ਮੋਬਾਈਲ ਤੇ ਹੀ ਲੱਗੇ ਰਹਿੰਦੇ ਆ। ਸੋ ਇਹ ਚੀਜ਼ਾਂ ਸਾਰੇ ਹਰੇਕ ਪੇਰੈਂਟਸ ਨੂੰ ਧਿਆਨ ਵਿੱਚ ਰੱਖਣੀਆਂ ਚਾਹੀਦੀਆਂ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸਾਰੇ ਲੋਕਾਂ ਤੱਕ ਪਹੁੰਚੇ। Thank you very much. Sat Sri ਅਕਾਲ ਜੀ।